ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਮੋਟਰਸਾਈਕਲ ਤੇ ਆ ਰਹੇ ਇੱਕ ਵਪਾਰੀ ਤੋਂ ਪਿਸਤੌਲ ਦੀ ਨੋਕ ਤੇ ਚਿੱਟੇ ਦਿਨ ਕਾਰ ਸਵਾਰ ਲੁਟੇਰਿਆਂ ਨੇ 1,70,000 ਰੁਪਏ ਦੀ ਕੀਤੀ ਲੁੱਟ। ਸੇਲਮੈਨ ਦਾ ਕੰਮ ਕਰਦਾ ਸੀ ਨੌਜਵਾਨ, ਪੇਮੈਂਟ ਲੈ ਕੇ ਆ ਰਿਹਾ ਸੀ ਵਾਪਿਸ। ਰਸਤੇ ਵਿੱਚ ਹੋਈ ਲੁੱਟ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਕਰ ਰਹੇ ਮਾਮਲੇ ਦੀ ਜਾਂਚ।
ਮੈਂ ਮੁਕੇਰੀਆਂ ਤੋਂ ਆ ਰਿਹਾ ਸੀਗਾ, ਸੇਲਮੈਨੀ ਦਾ ਕੰਮ ਅਮਿਤ।
ਨਾਂ ਕੀ ਤੁਹਾਡਾ? ਅੱਛਾ ਜੀ।
ਤੇ ਸੇਲਮੈਨੀ ਦਾ ਕੰਮ ਕਰ ਰਿਹਾ ਮੈਂ। ਪੇਮੈਂਟ ਬੰਦੇ ਕੋਲ ਪੇਮੈਂਟ ਲੈਣੀ ਸੀ, ਮਾਲਕ ਕਹਿੰਦਾ ਸੀ ਮੈਨੂੰ ਉੱਥੇ ਫੜਾ ਦੇ। ਉੱਧਰ ਮੈਂ ਪੇਮੈਂਟ ਲੈਣ ਗਿਆ ਵਾਂ, ਉਹਦੇ ਕੋਲ ਪੇਮੈਂਟ ਲੈ ਕੇ ਆ ਰਿਹਾ ਬਸ ਮੁਕੇਰੀਆਂ ਤੋਂ। ਇੱਥੇ ਕਿ ਜੀ ਪਹੁੰਚਿਆ, ਆ ਕੇ ਤੇ ਗੱਡੀ ਅੱਗੇ ਲਾਤੀ ਮੇਰੇ ਇਹਨਾਂ ਨੇ।
ਇਹ ਹੁਣ ਹੁਣ ਦੀ ਗੱਲ ਆ?
ਹਾਂਜੀ, ਕੋਈ 11:15, 11:30 ਵਜੇ ਦੀ ਗੱਲ ਆ।
11:30 ਦੀ ਗੱਲ ਆ, ਦਿਨ ਦਿਹਾੜੇ।
ਹਾਂਜੀ।
ਗੱਡੀ ਜਿਹੜੀ ਲਾਈ ਆ ਉਹ ਕਿਸ ਤਰ੍ਹਾਂ ਦੀ ਸੀ ਗੱਡੀ?
ਹਾਂਜੀ, ਬਲੈਕ ਕਲਰ ਦੀ ਆਲਟੋ ਹੈ ਜੀ।
ਬਲੈਕ ਕਲਰ ਦੀ ਆਲਟੋ ਸੀ।
ਹਾਂਜੀ।
ਤੇ ਉਹ ਹੁਲੀਆ ਕਿਸ ਤਰ੍ਹਾਂ ਦਾ ਸੀ ਬੰਦਿਆਂ ਦਾ?
ਹੁਲੀਆ ਠੀਕ ਹੀ, ਯੰਗ ਹੀ ਆ ਮੁੰਡਾ।
ਨਹੀਂ ਨਹੀਂ, ਕੀ ਤੁਹਾਡੇ ਨਾਲ ਲੁੱਟ ਕਿੰਨੀ ਹੋਈ ਆ?
170।
1,70,000।
ਹਾਂਜੀ।
ਕਿਸ ਚੀਜ਼ ਦੀ ਪੇਮੈਂਟ ਸੀ ਉਹ?
ਮੈਂ ਸੇਲਮੈਨੀ ਦਾ ਕੰਮ ਕਰਦਾ, ਸਿਗਰਟ ਦਾ ਜੀ।
ਸਿਗਰਟ ਦਾ ਸੇਲਮੈਨੀ ਦਾ ਕੰਮ ਕਰਦੇ।
ਹਾਂਜੀ ਹਾਂਜੀ
ਤੇ ਉਹ ਪੇਮੈਂਟ ਲੈ ਕੇ ਮੁਕੇਰੀਆਂ ਤੋਂ ਆ ਰਹੇ ਸੀ।
ਹਾਂਜੀ ਹਾਂਜੀ।
ਤੇ ਬੰਦਿਆਂ ਦਾ ਹੁਲੀਆ ਕਿਵੇਂ ਦਾ ਦੱਸਿਆ?
ਠੀਕ ਠਾਕ ਜਿਹੀ ਹੈ ਕਿ ਯੰਗ ਹੀ ਆ ਮੁੰਡੇ, ਇੱਕ ਸਰਦਾਰ ਇੱਕ ਮੋਨਾ ਹੈ।
ਮੋਨੇ ਸੀ ਜਾਂ ਸੀ ਇੱਕ ਸਰਦਾਰ ਇੱਕ ਮੋਨਾ।
ਹਾਂ, ਜਿਹੜਾ ਬਾਹਰ ਆਇਆ ਸੀਗਾ ਉਹ ਮੋਨਾ ਸੀਗਾ, ਅੰਦਰ ਜਿਹੜਾ ਬੈਠਾ ਉਹ ਸਰਦਾਰ ਸੀਗਾ।
ਤੇ ਉਹ ਤੁਹਾਨੂੰ ਕੀ ਉਹਨਾਂ ਕੋਲ ਹਥਿਆਰ ਸੀ ਕੋਈ ਜਾਂ ਖਾਲੀ ਹੱਥ ਸੀ?
ਉਹਨਾਂ ਕੋਲ ਪਿਸਟਲ ਸੀਗੀ ਜੀ, ਮੇਰੇ ਇੱਥੇ ਰੱਖੀ ਵੱਖੀ ਚ।
ਅੱਛਾ, ਪਿਸਟਲ ਉਹਨਾਂ ਤੁਹਾਡੀ ਵੱਖੀ 'ਚ ਰੱਖੀ ਹੈ, ਯਾਨੀ ਗਨ ਪੁਆਇੰਟ ਦੇ ਨਾਲ ਹੋਇਆ ਤੁਹਾਡਾ।
ਹਾਂਜੀ ਹਾਂਜੀ
ਤੇ ਤੁਹਾਡੇ ਕਿੰਨੇ ਜਾਣੇ ਸੀ ਤੁਸੀਂ?
ਹਾਂਜੀ ਹਾਂਜੀ। ਮੈਂ ਇਕੱਲਾ ਹੀ।
ਇਕੱਲੇ ਸੀ ਤੁਸੀਂ?
ਹਾਂਜੀ।
ਠੀਕ ਹੈ। ਤੇ ਉਹ ਸ਼ਿਕਾਇਤ ਕੀਤੀ ਨੂੰ ਕਿੰਨੀ ਦੇਰ ਹੋਈ ਤੁਹਾਨੂੰ? ਪੁਲਿਸ ਨੂੰ ਇਤਲਾਹ ਦਿੱਤੀ ਆ?
ਹੋ ਗਿਆ 1 ਘੰਟਾ ਹੋ ਗਿਆ।
ਠੀਕ ਹੈ। ਤੁਸੀਂ ਦੋ ਜਣੇ ਸੀਗੇ ਨਾਲ?
ਹਾਂਜੀ, ਨਹੀਂ, ਮੈਂ ਇਕੱਲਾ ਸੀਗਾ।
ਤੁਸੀਂ ਇਕੱਲੇ ਸੀਗੇ, ਉਹ ਦੋ ਜਣੇ ਸੀਗੇ।
ਹਾਂਜੀ ਹਾਂਜੀ।
ਠੀਕ ਹੈ। ਸਰ, ਦਿਨ ਦਿਹਾੜੇ ਜਿਹੜੀ ਆ ਲੁੱਟ ਹੋ ਗਈ ਆ, ਕਿਵੇਂ ਦੇਖਦੇ ਹੋ? ਘਟਨਾਵਾਂ ਇਲਾਕੇ 'ਚ ਬਹੁਤ ਵੱਧ ਰਹੀਆਂ।
ਮੈਨੂੰ ਤੇ ਮੈਂ ਤੇ ਤੁਹਾਨੂੰ ਵੈਸੇ ਵੇਖ ਕੇ ਖਲੋ ਗਿਆ, ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਵੀ ਇੱਥੇ ਲੁੱਟ ਹੋਈ ਆ।
ਨਹੀਂ, ਤੁਹਾਨੂੰ ਇਨਫੋਰਮ ਨਹੀਂ ਕੀਤਾ ਇਹਨਾਂ ਨੇ?
ਨਹੀਂ ਨਹੀਂ, ਮੈਨੂੰ ਨਹੀਂ ਕੋਈ ਗੱਲ ਨਹੀਂ, ਸਾਡੇ ਧਿਆਨ 'ਚ ਕੋਈ ਗੱਲ ਨਹੀਂ। ਮੈਂ ਤੇ ਤੁਹਾਡੇ ਵੱਲ ਵੇਖ ਕੇ ਖਲੋ ਗਿਆ, ਪਤਾ ਨਹੀਂ ਕੀ ਗੱਲ ਹੋਈ ਇੱਥੇ।
ਅੱਛਾ ਅੱਛਾ, ਮੀਡੀਆ ਦੇਖ ਕੇ ਖਲੋ ਗਏ ਹੋ।
ਆ ਆ
ਤਾਂ ਇਹਨਾਂ ਦੇ ਨਾਲ ਦੱਸਿਆ ਜਾ ਰਿਹਾ ਕਿ 1,70,75,000 ਦੀ ਜਿਹੜੀ ਲੁੱਟ ਹੋ ਗਈ, ਗਨ ਪੁਆਇੰਟ ਤੇ ਲੁੱਟ ਹੋਈ ਆ ਤੇ ਬੜੀ ਮੰਦਭਾਗੀ ਘਟਨਾ।
ਅੱਛਾ ਅੱਛਾ, ਕਦੋਂ?
ਹੁਣੇ ਜਸਟ 11:30 ਵਜੇ।
11:30 ਵਜੇ ਇੰਨਾ ਰਸਤਾ ਵਗਦਾ ਇੱਥੇ ਹੋ ਗਈ।
ਤੇ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਇਹ ਜਿਹੜਾ ਸ਼ਹੀਦ ਬੀਬੀ ਸੁੰਦਰੀ ਮੋੜ ਆ, ਇੱਥੇ ਪਹਿਲਾਂ ਵੀ ਕਈ ਲੁੱਟਾਂ ਖੋਹਾਂ ਜਿਹੜੀਆਂ ਹੋ ਚੁੱਕੀਆਂ ਨੇ।
ਹਾਂ, ਅੱਛਾ ਅੱਛਾ, ਕੋਈ ਗੱਲ ਨਹੀਂ, ਆਪਾਂ ਦੇਖ ਲੈਂਦੇ ਹਾਂ, ਇਹਨਾਂ ਕੋਲ ਲੈ ਲੈਂਦੇ ਹਾਂ ਕੰਪਲੇਂਟ ਤੇ ਕੰਪਲੇਂਟ ਲੈ ਕੇ ਤੇ ਫਿਰ ਵੈਰੀਫਾਈ ਕਰ ਲੈਂਦੇ ਹਾਂ ਕਿਹੜੇ ਬੰਦੇ ਨੇ।
ਹਾਂ, ਸਮੇਂ ਸਮੇਂ। ਠੀਕ ਹੈ ਜੀ,
ਕੋਈ ਗੱਲ ਨਹੀਂ, ਜੇ ਕੀਤੀ ਆ ਤੇ ਛੱਡਾਂਗੇ ਨਹੀਂ।
ਠੀਕ ਹੈ। ਆਲਟੋ ਤੇ ਸਵਾਰ ਦੱਸਦੇ, ਬਲੈਕ ਆਲਟੋ ਤੇ ਦੋ, ਇਹ ਹੈ ਮੋਟਰਸਾਈਕਲ ਤੇ ਸਾਹਮਣੇ ਤੇ।
ਅੱਛਾ ਅੱਛਾ, ਇਹ ਕਰਤੇ ਸੀ। ਅੱਛਾ, ਕੋਈ ਗੱਲ ਨਹੀਂ, ਚਲੋ ਆਓ ਥਾਣੇ ਚੱਲਦੇ ਹਾਂ, ਚਲੋ।
ਹਾਂਜੀ ਹਾਂਜੀ ਹਾਂਜੀ।